ਅੱਜ ਸ਼ੰਭੂ ਬਾਰਡਰ ਤੋਂ ਦਿੱਲੀ ਲਈ ਕੂਚ ਕਰਨਗੇ ਕਿਸਾਨ। 101 ਕਿਸਾਨਾਂ ਦਾ ਪਹਿਲਾ ਜਥਾ ਦੁਪਹਿਰ 1 ਵਜੇ ਹੋਵੇਗਾ ਰਵਾਨਾ, ਪਰ ਪ੍ਰਸ਼ਾਸਨ ਦੇ ਵੱਲੋਂ ਨਹੀਂ ਮਿਲੀ ਇਜਾਜ਼ਤ। ਬਾਰਡਰ ਤੇ ਭਾਰੀ ਪੁਲਿਸ ਬਲ ਤਾਇਨਾਤ। ਸ਼ੰਭੂ ਬਾਰਡਰ ਤੇ ਹਰਿਆਣਾ ਤੇ ਪੰਜਾਬ ਪੁਲਿਸ ਹਾਈ ਅਲਰਟ, ਨਵੇਂ ਸਿਰੇ ਤੋਂ ਕੀਤੀ ਭਾਰੀ ਬੈਰੀਕੇਡਿੰਗ, ਵਾਟਰ ਕੈਨਨ ਵੀ ਕੀਤਾ ਗਿਆ ਤਾਇਨਾਤ। ਦਿੱਲੀ ਕੂਚ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਦਾ ਹਰਿਆਣਾ ਪ੍ਰਸ਼ਾਸਨ ਤੇ ਵੱਡਾ ਇਲਜ਼ਾਮ, ਬੋਲੇ ਸਾਡੇ ਬਾਰੇ ਗਲਤ ਸੂਚਨਾਵਾਂ ਫੈਲਾ ਰਿਹਾ ਪ੍ਰਸ਼ਾਸਨ, ਅਸੀਂ ਬਿਨਾਂ ਹਥਿਆਰ ਤੇ ਬਿਨਾਂ ਟਰੈਕਟਰ ਪੈਦਲ ਜਾ ਰਹੇ ਹਾਂ ਦਿੱਲੀ। ਕਿਸਾਨ ਅੰਦੋਲਨ ਨੂੰ ਲੈ ਕੇ ਅੰਬਾਲਾ ਦੇ ਵਿੱਚ ਸਕੂਲ ਬੰਦ, ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ ਵਿੱਚ ਅੱਜ ਛੁੱਟੀ ਦਾ ਐਲਾਨ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਲਿਆ ਗਿਆ ਫੈਸਲਾ। ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਆਏ ਬੱਬੂ ਮਾਨ, ਕਿਹਾ ਦੋਵਾਂ ਨੂੰ ਮਿਲੇ ਹੱਕ, ਮਜ਼ਦੂਰ ਦੀ ਦਿਹਾੜੀ ਹੋਵੇ ਫਿਕਸ, ਕਿਸਾਨ ਮਜ਼ਦੂਰ ਨਾ ਹੋਣ ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਸੁਖਬੀਰ ਬਾਦਲ ਤੇ ਹੋਏ ਕਾਤਲਾਨਾ ਹਮਲੇ ਤੋਂ ਬਾਅਦ ਅਕਾਲੀ ਦਲ ਨੇ ਸੱਦੀ ਹੰਗਾਮੀ ਮੀਟਿੰਗ। ਅੱਜ ਚੰਡੀਗੜ੍ਹ ਦੇ ਵਿੱਚ ਹੋਵੇਗੀ ਕੋਰ ਕਮੇਟੀ ਦੀ ਬੈਠਕ, ਤਾਜ਼ਾ ਹਾਲਾਤਾਂ ਨੂੰ ਲੈ ਕੇ ਹੋਵੇਗੀ ਚਰਚਾ। ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਾਰਾਇਣ ਚੌੜਾ ਦਾ ਮਿਲਿਆ 3 ਦਿਨਾਂ ਦਾ ਪੁਲਿਸ ਰਿਮਾਂਡ। ਰਿਮਾਂਡ ਤੋਂ ਬਾਅਦ ਨਾਰਾਇਣ ਚੌੜਾ ਦੇ ਵਕੀਲ ਦਾ ਵੱਡਾ ਦਾਅਵਾ, ਹਮਲੇ ਤੋਂ ਪਹਿਲਾਂ ਹੀ ਪੁਲਿਸ ਨੇ ਚੌੜੇ ਦੇ ਘਰੋਂ ਜ਼ਬਤ ਕੀਤੀ ਸੀ ਡੀਵੀਆਰ। ਆਪਣੇ ਤੇ ਹੋਏ ਹਮਲੇ ਤੋਂ ਬਾਅਦ ਸੁਖਬੀਰ ਬਾਦਲ ਦਾ ਪਹਿਲਾ ਬਿਆਨ, ਜਾਨ ਬਚਾਉਣ ਵਾਲੇ ਏਐਸਆਈ ਜਸਵੀਰ ਸਿੰਘ ਤੇ ਹੀਰਾ ਸਿੰਘ ਦੀ ਕੀਤੀ ਤਾਰੀਫ, ਕਿਹਾ ਕਿਸੇ ਲਈ ਆਪਣੀ ਜਾਨ ਦਾਅ ਤੇ ਲਾਉਣਾ ਸੌਖੀ ਗੱਲ ਨਹੀਂ। ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਅਕਾਲੀ ਆਗੂ ਦਾ ਐਲਾਨ, ਕਿਹਾ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਉਣ ਵਾਲੇ ਐਸਆਈ ਨੂੰ ਦੇਵਾਂਗੇ 1 ਲੱਖ ਰੁਪਏ, ਉਹਨਾਂ ਦੀ ਦਲੇਰੀ ਤੇ ਵਫਾਦਾਰੀ ਦਾ ਨਹੀਂ ਮੋੜ ਸਕਦੇ ਮੁੱਲ। ਲੰਬਾ ਸਮਾਂ ਹਰਸਿਮਰਤ ਬਾਦਲ ਦੀ ਮੁੱਖ ਸਲਾਹਕਾਰ ਰਹੀ ਰਜਿੰਦਰ ਕੌਰ ਦੇ ਪਤੀ ਤੇ ਹੋਇਆ ਹਮਲਾ। ਰਜਿੰਦਰ ਕੌਰ ਦੇ ਇਲਜ਼ਾਮ, 2021 ਦੇ ਵਿੱਚ ਬਰਗਾੜੀ ਕਾਂਡ ਦੇ ਦੋਸ਼ੀਆਂ ਬਾਰੇ ਦਿੱਤੇ ਸੀ ਬਿਆਨ। ਅਕਾਲੀ ਦਲ ਦੇ ਵੱਲੋਂ ਕਈ ਵਾਰ ਮਿਲੀਆਂ ਧਮਕੀਆਂ। ਦਲ ਖਾਲਸਾ ਦੇ ਕੰਵਰਪਾਲ ਸਿੰਘ ਬਿੱਟੂ ਦਾ ਵੱਡਾ ਬਿਆਨ, ਕਿਹਾ ਨਾਰਾਇਣ ਸਿੰਘ ਚੌੜਾ ਦਲ ਖਾਲਸਾ ਦੇ ਮੈਂਬਰ ਨਹੀਂ, ਉਸਨੇ ਆਪਣਾ ਸਮੂਹ ਅਕਾਲ ਫੈਡਰੇਸ਼ਨ ਬਣਾ ਲਿਆ। ਚੰਡੀਗੜ੍ਹ ਦੇ ਵਿੱਚ ਦੋ ਵੱਡੇ ਹੋਟਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ। ਦਿੱਲੀ ਬ੍ਰਾਂਚ ਦੇ ਵਿੱਚ ਆਈ ਈਮੇਲ ਦੇ ਜ਼ਰੀਏ ਦਿੱਤੀ ਗਈ ਧਮਕੀ, ਚਲਾਇਆ ਸਰਚ ਆਪਰੇਸ਼ਨ। ਆਪਰੇਸ਼ਨ ਦੇ ਦੌਰਾਨ ਨਹੀਂ ਮਿਲੀ ਕੋਈ ਵੀ ਸ਼ੱਕੀ ਚੀਜ਼। ਸਦਨ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਕੰਟਰੈਕਟਰਾਂ ਨੂੰ ਚੇਤਾਵਨੀ, ਕਿਹਾ ਠੀਕ ਕੰਮ ਨਾ ਕਰਨ ਤੇ ਠੇਕੇਦਾਰਾਂ ਨੂੰ ਕੀਤਾ ਜਾਵੇਗਾ ਬਲੈਕ ਲਿਸਟ, ਨਹੀਂ ਸੁਧਰੇ ਤਾਂ ਸੁੱਟ ਦੇਵਾਂਗੇ ਬੁਲਡੋਜ਼ਰ ਦੇ ਅੱਗੇ। ਫਰੀਦਕੋਟ ਦੇ ਪਿੰਡ ਚੰਦਬਾਜਾ ਦੇ ਵਿੱਚ ਸਮਾਜ ਸੇਵੀਆਂ ਨੇ ਬੁੱਢੇ ਨਾਲੇ ਦੇ ਗੰਦੇ ਪਾਣੀ ਨੂੰ ਲੈ ਕੇ ਕੀਤੀ ਮੀਟਿੰਗ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕੀਤੀ ਵਿਸ਼ੇਸ਼ ਸ਼ਿਰਕਤ। ਸੰਧਵਾਂ ਨੇ ਮਾਮਲੇ ਦਾ ਜਲਦ ਹੱਲ ਕਰਾਉਣ ਦਾ ਦਿੱਤਾ ਭਰੋਸਾ। ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਬੀਟਿੰਗ ਦਾ ਰਿਟਰੀਟ ਸੈਰੇਮਨੀ ਦੇਖੀ। ਹੁਸੈਨੀਵਾਲਾ ਨੂੰ ਟੂਰਿਸਟ ਹੱਬ ਬਣਾਉਣ ਦੀ ਵੀ ਆਖੀ ਗੱਲ। ਸੁਪਰੀਮ ਕੋਰਟ ਨੇ ਦਿੱਲੀ ਪ੍ਰਦੂਸ਼ਣ ਨੂੰ ਲੈ ਕੇ ਲਗਾਈਆਂ ਪਾਬੰਦੀਆਂ ਦੇ ਵਿੱਚ ਦਿੱਤੀ ਢਿੱਲ। ਗ੍ਰੈਪ 4 ਨੂੰ ਹਟਾਇਆ, ਕਿਹਾ ਜੇਕਰ ਪ੍ਰਦੂਸ਼ਣ ਵਧਿਆ ਤਾਂ ਸਖਤੀ ਵਧਾਵਾਂਗੇ। ਪੂਰੀ ਰਾਤ ਬਾਰ ਤੇ ਪੱਬ ਦੇ ਵਿੱਚ ਰੁਕਣ ਦੀ ਇਜਾਜ਼ਤ ਦੇਣ ਦੇ ਨਾਲ ਭਾਰਤੀ ਸਮਾਜ ਦਾ ਵਿਗੜਦਾ ਤਾਣਾ ਬਾਣਾ। ਹਰਿਆਣਾ ਦੀ ਆਬਕਾਰੀ ਨੀਤੀ ਨੂੰ ਲੈ ਕੇ ਹਾਈ ਕੋਰਟ ਜਸਟਿਸ ਨੇ ਕੀਤਾ ਸਪਸ਼ਟ, ਕਿਹਾ ਨਾਈਟ ਲਾਈਟ ਭਾਰਤੀ ਸਮਾਜ ਦੇ ਵਿੱਚ ਵਰਜਿਤ।
ਪੂਰੇ ਦੇਸ਼ ਦੇ ਵਿੱਚ ਜੱਜਾਂ ਦੀਆਂ ਕਰੀਬ 350 ਅਸਾਮੀਆਂ ਖਾਲੀ। ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਦਿੱਤੀ ਜਾਣਕਾਰੀ। ਇਕੱਲੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੱਜਾਂ ਦੀਆਂ 31 ਅਸਾਮੀਆਂ ਨੇ ਖਾਲੀ। ਜੇਲ੍ਹ ਦੇ ਵਿੱਚ ਬੰਦ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਖਿਲਾਫ 14 ਨਵੇਂ ਮਾਮਲੇ ਦਰਜ। ਦਰਜ ਮਾਮਲਿਆਂ ਦੀ ਗਿਣਤੀ ਵੱਧ ਕੇ ਹੋਈ 76। ਜੇਲ੍ਹ ਤੋਂ ਇਮਰਾਨ ਨੇ ਦਿੱਤਾ ਸੀ ਵਿਰੋਧ ਪ੍ਰਦਰਸ਼ਨਾਂ ਦਾ ਸੁਨੇਹਾ। ਅੱਲੂ ਅਰਜੁਨ ਤੇ ਗੈਰ ਇਰਾਦਤਨ ਕਤਲ ਦਾ ਕੇਸ ਦਰਜ। ਬਿਨਾਂ ਦੱਸੇ ਪੁਸ਼ਪਾ 2 ਦੇਖਣ ਪਹੁੰਚੇ ਸਨ ਥੀਏਟਰ। ਭਗਦੜ ਮੱਚਣ ਦੇ ਨਾਲ ਹੋਈ ਸੀ ਇੱਕ ਮਹਿਲਾ ਦੀ ਮੌਤ। ਲੁਧਿਆਣਾ ਦੇ 22 ਸਾਲਾ ਨੌਜਵਾਨ ਦਾ ਕੈਨੇਡਾ ਦੇ ਵਿੱਚ ਕਤਲ। 4 ਮਹੀਨੇ ਪਹਿਲਾਂ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਗਿਆ ਸੀ ਗੁਰ ਅਸੀਸ। ਪੁਲਿਸ ਨੇ ਨਾਲ ਰਹਿੰਦੇ ਸ਼ਖਸ ਨੂੰ ਕੀਤਾ ਗ੍ਰਿਫਤਾਰ। ਬਰਨਾਲਾ ਦੇ ਪਿੰਡ ਧਨੌਲਾ ਦੇ ਵਿੱਚ 24 ਸਾਲ ਦੇ ਨੌਜਵਾਨ ਦਾ ਕਤਲ। ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਉਤਾਰਿਆ ਮੌਤ ਦੇ ਘਾਟ। ਨੌਜਵਾਨ ਦੇ ਸਾਥੀ ਤੇ ਲੱਗੇ ਕਤਲ ਕਰਨ ਦੇ ਇਲਜ਼ਾਮ। ਮੰਗਲ ਸਿੰਘ ਵਜੋਂ ਹੋਈ ਮ੍ਰਿਤਕ ਨੌਜਵਾਨ ਦੀ ਪਹਿਚਾਣ। ਤਰਨਤਾਰਨ ਪੁਲਿਸ ਤੇ ਨੌਜਵਾਨ ਨੂੰ ਜਬਰੀ ਲਿਜਾ ਕੇ ਨੌਜਵਾਨ ਦੀ ਲੱਤ ਤੋੜਨ ਦੇ ਲੱਗੇ ਇਲਜ਼ਾਮ। ਜ਼ਖਮੀ ਨੌਜਵਾਨ ਦੀ ਹਰਪ੍ਰੀਤ ਸਿੰਘ ਵਾਸੀ ਪੱਟੀ ਵਜੋਂ ਹੋਈ ਪਹਿਚਾਣ। ਕੋਰੀਅਰ ਦੀ ਡਿਲੀਵਰੀ ਕੈਨੇਡਾ ਨਾ ਪਹੁੰਚਣ ਤੇ ਹੋਈ ਕੁੱਟਮਾਰ। ਮੁਕਤਸਰ ਪੁਲਿਸ ਨੇ ਬੰਬੀਹਾ ਗਰੁੱਪ ਦੇ 4 ਗੁਰਗਿਆਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਤੋਂ ਇੱਕ ਪਿਸਤੌਲ, 30 ਬੋਰ ਅਤੇ 4 ਜ਼ਿੰਦਾ ਕਾਰਤੂਸ ਬਰਾਮਦ। ਮੁਲਜ਼ਮਾਂ ਨੇ ਪਟਿਆਲਾ ਦੇ ਵਿੱਚ ਇੱਕ ਘਰ ਦੇ ਬਾਹਰ ਕੀਤੀ ਸੀ ਫਾਇਰਿੰਗ। ਅੰਮ੍ਰਿਤਸਰ ਪੁਲਿਸ ਨੇ ਮਾਮਾ ਭਾਣਜੇ ਨੂੰ ਕੀਤਾ ਗ੍ਰਿਫਤਾਰ। 2 ਪਿਸਤੌਲ ਅਤੇ ਇੱਕ ਬਾਈਕ ਹੋਇਆ ਬਰਾਮਦ। ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਇਲਜ਼ਾਮ। ਫਾਜ਼ਿਲਕਾ ਦੇ ਅਬੋਹਰ ਰੋਡ ਤੇ ਇੱਕ ਥਾਰ ਗੱਡੀ ਨੂੰ ਪਿੱਛੇ ਆ ਰਹੇ ਟਰੱਕ ਨੇ ਮਾਰੀ ਟੱਕਰ। ਹਾਦਸੇ ਦੇ ਵਿੱਚ ਬੁਰੀ ਤਰ੍ਹਾਂ ਨੁਕਸਾਨੀ ਗਈ ਥਾਰ ਗੱਡੀ। ਮੌਕੇ ਤੋਂ ਫਰਾਰ ਹੋਇਆ ਟਰੱਕ ਚਾਲਕ। ਜਲਾਲਾਬਾਦ ਦੇ ਵਿੱਚ ਹਾਈਵੇ ਤੇ ਦੋ ਕਾਰਾਂ ਦੇ ਵਿਚਾਲੇ ਹੋਈ ਟੱਕਰ। ਹਾਦਸੇ ਦੇ ਵਿੱਚ ਦੋਵੇਂ ਕਾਰਾਂ ਦੇ ਉੱਡੇ ਪਰਖੱਚੇ। ਮੌਕੇ ਤੇ ਮੌਜੂਦ ਲੋਕਾਂ ਨੇ ਜ਼ਖਮੀਆਂ ਨੂੰ ਪਹੁੰਚਾਇਆ ਹਸਪਤਾਲ। ਬਿਆਸ ਦੇ ਵਿੱਚ ਅਣਪਛਾਤੇ ਵਾਹਨ ਨੇ ਬਾਈਕ ਨੂੰ ਮਾਰੀ ਟੱਕਰ। ਹਾਦਸੇ ਦੇ ਵਿੱਚ ਇੱਕ ਸ਼ਖਸ ਦੀ ਗਈ ਜਾਨ। ਮੌਕੇ ਤੇ ਆਈ ਪੁਲਿਸ ਨੇ ਮ੍ਰਿਤਕ ਦੇਹ ਨੂੰ ਭਿਜਵਾਇਆ ਹਸਪਤਾਲ। ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਤੇ ਬੱਸ ਅਤੇ ਟਰੈਕਟਰ ਟਰਾਲੀ ਦੀ ਹੋਈ ਭਿਆਨਕ ਟੱਕਰ। ਹਾਦਸੇ ਦੇ ਵਿੱਚ ਬੱਸ ਦੇ ਉੱਡੇ ਪਰਖੱਚੇ, ਦੋ ਲੋਕਾਂ ਦੀ ਮੌਤ, ਕਈ ਹੋਏ ਜ਼ਖਮੀ। ਸ੍ਰੀ ਮੁਕਤਸਰ ਸਾਹਿਬ ਦੇ ਬਲਮਗੜ੍ਹ ਰੋਡ ਤੇ 10 ਝੁੱਗੀਆਂ ਨੂੰ ਲੱਗੀ ਅੱਗ। 2 ਮਹੀਨੇ ਬਾਅਦ ਲੜਕੀ ਦੇ ਵਿਆਹ ਦੇ ਲਈ ਜੋੜਿਆ ਦਾਜ ਦਾ ਸਮਾਨ ਵੀ ਸੜ ਕੇ ਹੋਇਆ ਸਵਾਹ। ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਦਿੱਲੀ ਦੇ ਰਾਣੀ ਗਾਰਡਨ ਦੀਆਂ ਝੁੱਗੀਆਂ ਦੇ ਵਿੱਚ ਲੱਗੀ ਭਿਆਨਕ ਅੱਗ। ਮੌਕੇ ਤੇ ਪਹੁੰਚੀਆਂ 12 ਅੱਗ ਬੁਝਾਊ ਗੱਡੀਆਂ। ਕਿਸੇ ਦੇ ਜਾਨੀ ਨੁਕਸਾਨ ਦੀ ਖਬਰ ਨਹੀਂ। ਸਾਬਕਾ ਟਰੈਵਲ ਏਜੰਟ ਨਿਤਿਸ਼ ਘਈ ਤੇ ਕਿਡਨੈਪਿੰਗ ਦੇ ਇਲਜ਼ਾਮ। ਅਮਿਤ ਸ਼ਰਮਾ ਨਾਮ ਦੇ ਵਿਅਕਤੀ ਨੇ ਲਗਾਏ ਇਲਜ਼ਾਮ। ਪੁਲਿਸ ਨੇ ਨਿਤਿਸ਼ ਘਈ ਸਮੇਤ 3 ਵਿਅਕਤੀਆਂ ਤੇ ਕੀਤਾ ਮਾਮਲਾ ਦਰਜ। ਹੁਸ਼ਿਆਰਪੁਰ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਬਾਹਰੋਂ ਬਾਈਕ ਚੋਰੀ। ਮਰੀਜ਼ ਦਾ ਹਾਲਚਾਲ ਪੁੱਛਣ ਆਇਆ ਸੀ ਪੀੜਤ। ਪੁਲਿਸ ਤੋਂ ਕਾਰਵਾਈ ਦੀ ਕੀਤੀ ਗਈ ਮੰਗ। ਕਪੂਰਥਲਾ ਦੇ ਪੌਸ਼ ਇਲਾਕੇ ਦੇ ਵਿੱਚ ਕਾਰੋਬਾਰੀ ਦੇ ਘਰ ਦੇ ਵਿੱਚ ਲੱਖਾਂ ਦੀ ਚੋਰੀ। ਬਾਜ਼ਾਰ ਗਿਆ ਸੀ ਪਰਿਵਾਰ, ਪਿੱਛੋਂ ਚੋਰ ਨੇ ਨਕਦੀ ਸਮੇਤ ਸੋਨੇ ਦੇ ਗਹਿਣਿਆਂ ਤੇ 5 ਕੀਮਤੀ ਘੜੀਆਂ ਤੇ ਹੱਥ ਕੀਤਾ ਸਾਫ਼, ਲੈਪਟਾਪ ਵੀ ਚੋਰੀ। ਅੰਮ੍ਰਿਤਸਰ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੁਲਿਸ ਦਾ ਐਕਸ਼ਨ। 5 ਕਿਲੋ ਹੈਰੋਇਨ ਸਮੇਤ 3 ਨੌਜਵਾਨ ਕੀਤੇ ਗ੍ਰਿਫਤਾਰ। ਮੁਲਜ਼ਮਾਂ ਦੇ ਪਾਕਿਸਤਾਨ ਅਤੇ ਵਿਦੇਸ਼ਾਂ ਦੇ ਵਿੱਚ ਸਥਿਤ ਤਸਕਰਾਂ ਦੇ ਨਾਲ ਦੱਸੇ ਜਾ ਰਹੇ ਨੇ ਸਬੰਧ। ਨਸ਼ੇ ਦੇ ਖਿਲਾਫ ਐਕਸ਼ਨ ਦੇ ਵਿੱਚ ਫਰੀਦਕੋਟ ਪੁਲਿਸ ਨੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ 117 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਬਰਾਮਦ ਹੋਇਆ ਨਸ਼ੀਲਾ ਪਦਾਰਥ। ਮੁਲਜ਼ਮਾਂ ਦੀ ਪ੍ਰਾਪਰਟੀ ਫਰੀਜ਼ ਕਰਨ ਦੇ ਵੀ ਦਿੱਤੇ ਹੁਕਮ।
ਫਿਲੌਰ ਪੁਲਿਸ ਨੇ ਕਾਰ ਸਮੇਤ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮ ਤੋਂ ਹੈਰੋਇਨ ਅਤੇ ਡਰੱਗ ਮਨੀ ਬਰਾਮਦ। ਮੁਲਜ਼ਮ ਤੇ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਪਲਾਈ ਕਰਨ ਦੇ ਇਲਜ਼ਾਮ। ਮੋਗਾ ਦੇ ਵਿੱਚ ਨਸ਼ੇ ਦੇ ਖਿਲਾਫ ਪੁਲਿਸ ਦਾ ਐਕਸ਼ਨ। ਪੁਲਿਸ ਨੇ ਤੜਕਸਾਰ ਸਾਧਾਂ ਵਾਲੀ ਬਸਤੀ ਦੇ ਵਿੱਚ ਲਾਇਆ ਕਾਸੋ ਆਪਰੇਸ਼ਨ। ਸ਼ੱਕੀ ਵਿਅਕਤੀਆਂ ਦੇ ਘਰ ਕੀਤੀ ਗਈ ਛਾਪੇਮਾਰੀ। ਗੁਰਦਾਸਪੁਰ ਦੇ ਵਿੱਚ ਧਾਰੀਵਾਲ ਦੇ ਡੱਡਵਾਂ ਰੋਡ ਤੇ ਅਧਿਕਾਰੀਆਂ ਨੇ ਨਾਜਾਇਜ਼ ਚੱਲ ਰਿਹਾ ਬੋਇਲਰ ਨੂੰ ਬੰਦ ਕਰਨ ਦੀ ਦਿੱਤੀ ਹਦਾਇਤ। ਡਿਪਟੀ ਕਮਿਸ਼ਨਰ ਦੇ ਹੁਕਮਾਂ ਤੇ ਹੋਈ ਕਾਰਵਾਈ। ਬੋਇਲਰ ਫਟਣ ਦੇ ਖਤਰੇ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੇ ਕੀਤੀ ਸੀ ਸ਼ਿਕਾਇਤ। ਅੰਮ੍ਰਿਤਸਰ ਵਿਜੀਲੈਂਸ ਦੀ ਕਾਰਵਾਈ, 20,000 ਰੁਪਏ ਦੀ ਰਿਸ਼ਵਤ ਲੈਂਦਾ ਸਬ ਇੰਸਪੈਕਟਰ ਅਰਜੁਨ ਸਿੰਘ ਰੰਗੇ ਹੱਥੀਂ ਕਾਬੂ। ਇਮੀਗ੍ਰੇਸ਼ਨ ਏਜੰਟ ਤੇ ਕਾਰਵਾਈ ਦੇ ਲਈ ਮੰਗੇ ਸਨ ਪੈਸੇ। ਦਿੱਲੀ ਦੇ ਸਫਦਰਗੰਜ ਹਸਪਤਾਲ ਦੇ ਵਿੱਚੋਂ ਅਨੋਖਾ ਮਾਮਲਾ ਆਇਆ ਸਾਹਮਣੇ। 15 ਮਹੀਨੇ ਦੇ ਬੱਚੇ ਦੇ ਢਿੱਡ ਦੇ ਵਿੱਚੋਂ ਨਿਕਲਿਆ ਸੋਨੇ ਦਾ ਝੁਮਕਾ। ਬਰੇਲੀ ਦੀ 14 ਸਾਲਾ ਲੜਕੀ ਦੇ ਪੇਟ ਦੇ ਵਿੱਚੋਂ ਨਿਕਲਿਆ ਪਿੰਨ। ਆਰਟਸ ਤੋਂ ਪਾਸ 12ਵੀਂ ਦੇ ਵਿਦਿਆਰਥੀਆਂ ਦੇ ਲਈ ਖੁਸ਼ਖਬਰੀ। ਆਰਟਸ ਦੇ ਬਾਵਜੂਦ ਵਿਦਿਆਰਥੀ ਸਾਇੰਸ ਦੇ ਵਿੱਚ ਕਰ ਸਕਣਗੇ ਗ੍ਰੈਜੂਏਸ਼ਨ। ਕਿਸੇ ਵੀ ਵਿਸ਼ੇ ਦੇ ਵਿੱਚ ਗ੍ਰੈਜੂਏਸ਼ਨ ਕਰਨ ਵਾਲੇ ਵਿਦਿਆਰਥੀ ਕਿਸੇ ਵੀ ਹੋਰ ਵਿਸ਼ੇ ਦੇ ਵਿੱਚ ਕਰ ਸਕਣਗੇ ਪੋਸਟ ਗ੍ਰੈਜੂਏਸ਼ਨ। ਆਪਣੇ ਬਚਪਨ ਦੇ ਟੀਚਰ ਨੂੰ ਮਿਲੇ ਰਾਹੁਲ ਗਾਂਧੀ। ਬਚਪਨ ਦੇ ਵਿੱਚ ਪੜ੍ਹਾਉਂਦੇ ਸਨ ਹਿੰਦੀ। ਸੋਸ਼ਲ ਮੀਡੀਆ ਤਸਵੀਰ ਕੀਤੀ ਸਾਂਝੀ। ਪ੍ਰਿਯੰਕਾ ਗਾਂਧੀ ਵੀ ਨਾਲ ਰਹੇ ਮੌਜੂਦ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਸ਼ਹੀਦੀ ਦਿਹਾੜਾ। ਦੇਸ਼ ਵਿਦੇਸ਼ ਤੋਂ ਸੰਗਤਾਂ ਸ੍ਰੀ ਹਰਿਮੰਦਰ ਸਾਹਿਬ ਹੋ ਰਹੀਆਂ ਨੇ ਨਤਮਸਤਕ। ਬੀਤੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਸੀ ਨਗਰ ਕੀਰਤਨ। ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਰਬਾਰ ਸਾਹਿਬ ਹੋਏ ਨਤਮਸਤਕ। ਪਰਿਵਾਰ ਦੇ ਨਾਲ ਟੇਕਿਆ ਮੱਥਾ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਪੰਜਾਬ ਦੇ ਵਿੱਚ ਜਲਦ ਮੀਂਹ ਪੈਣ ਦੀ ਸੰਭਾਵਨਾ। 8 ਦਸੰਬਰ ਨੂੰ ਪੰਜਾਬ ਤੇ ਚੰਡੀਗੜ੍ਹ ਦੇ ਕਈ ਇਲਾਕਿਆਂ ਦੇ ਵਿੱਚ ਪੈ ਸਕਦਾ ਮੀਂਹ। ਜਲਦੀ ਸੁੱਕੀ ਠੰਡ ਤੋਂ ਮਿਲ ਸਕਦੀ ਹੈ ਨਿਜਾਤ।